ਪ੍ਰਤੀਸ਼ਤ ਜਿਹੜੀ ਪਾਰਟਿਸਿਪੇਸ਼ਨ।
ਮਨੀਸ਼ ਜੀ, ਅੱਜ ਅਲਕਾ ਲਾਂਬਾ ਜੀ ਇੱਥੇ ਆਏ ਨੇ, ਆਲ ਇੰਡੀਆ ਕਾਂਗਰਸ ਦੇ ਜਿਹੜੇ ਮਹਿਲਾ ਸ਼ਕਤੀ ਦੇ ਪ੍ਰਧਾਨ ਨੇ ਜੀ, ਕੀ ਕਹਿਣਾ ਚਾਹੋਗੇ?
ਤੁਸੀਂ ਕੀ ਕਹਿੰਦੇ, ਸਾਡਾ ਮਹਿਲਾ ਸਸ਼ਕਤੀਕਰਨ ਦਾ ਸੰਮੇਲਨ ਚੱਲ ਰਿਹਾ ਹੈ, ਤੁਸੀਂ ਉਹਨੂੰ ਜਾ ਕੇ ਕਵਰ ਕਰੋ। ਤੁਸੀਂ ਦੇਖੋਗੇ ਕਿ ਕਿ ਬੜੀ ਵੱਡੀ ਸੰਖਿਆ 'ਚ ਸਾਡੀ ਪਬਲਿਕ ਮੀਟਿੰਗਸ ਦੇ ਵਿੱਚ ਅੱਸੀ ਅੱਸੀ ਪ੍ਰਤੀਸ਼ਤ ਜਿਹੜੀ ਪਾਰਟਿਸਿਪੇਸ਼ਨ ਆ ਉਹ ਮਹਿਲਾਵਾਂ ਦੀ ਹੈ। ਔਰ ਇਹਦਾ ਇਹ ਮਤਲਬ ਹੈ ਕਿ ਮਹਿੰਗਾਈ ਔਰ ਬੇਰੋਜ਼ਗਾਰੀ ਨੇ ਬਿਲਕੁਲ ਲੋਕਾਂ ਨੂੰ ਤ੍ਰਸਤ ਕਰ ਰੱਖਿਆ ਹੈਗਾ ਔਰ ਇਸ ਲਈ ਪੁਰਸ਼ਾਂ ਤੋਂ ਜ਼ਿਆਦਾ ਅੱਜ ਮਹਿਲਾਵਾਂ ਸਾਡੇ ਕਾਰਜਕ੍ਰਮ 'ਚ ਨਿਕਲ ਕੇ ਆ ਰਹੀਆਂ ਨੇ।
ਕਿਉਂਕਿ ਤੁਸੀਂ ਗੈਸ ਸਿਲੰਡਰ ਦੀ ਵੀ ਗੱਲ ਕੀਤੀ ਹੈ ਵੀ ਜੇ ਸਰਕਾਰ ਆਉਂਦੀ ਹੈ ਜੀ, ਜਿਵੇਂ ਇੱਕ ਲੱਖ ਰੁਪਈਆ ਮਹਿਲਾਵਾਂ ਦੇ ਪਾਵਾਂਗੇ ਔਰ ਸਿਲੰਡਰ ਨੂੰ ਵੀ ਉਸੇ ਕੀਮਤ ਤੇ ਲਿਆਵਾਂਗੇ।
ਚਾਰ ਸੌ ਰੁਪਏ, ਤਿੰਨ ਸੌ ਚੁਰਾਸੀ ਸੀ ਜੋ ਛੱਡ ਕੇ ਗਏ ਹੈ। ਸਾਡਾ ਕਿਆ ਕਹਿੰਦਾ ਪੂਰੀ ਕੋਸ਼ਿਸ਼ ਰਹੇਗੀ ਕਿ ਉਹਨੂੰ ਤਿੰਨ ਸੌ ਚੁਰਾਸੀ ਤੇ ਲੈ ਕੇ ਆਈਏ।
ਸੋ ਇਹ ਸਨ ਮਨੀਸ਼ ਤਿਵਾੜੀ, ਜਿਨ੍ਹਾਂ ਨੇ ਦੱਸਿਆ ਵੀ ਜੇ ਕਾਂਗਰਸ ਦੀ ਸਰਕਾਰ ਆਉਂਦੀ ਆ ਤੇ ਸਿਲੰਡਰ ਹੋਵੇ ਤੇ ਚਾਹੇ ਰਾਸ਼ਨ ਹੋਵੇ, ਮਹਿੰਗਾਈ ਦਾ ਮੁੱਦਾ ਇਸ ਵੇਲੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਵਾ। ਉਹ ਕਹਿੰਦੇ ਮਹਿੰਗਾਈ ਦੀ ਜਿਹੜੀ ਮਾਰ ਲੋਕ ਝੱਲ ਨਹੀਂ ਰਹੇ, ਉਹ ਉਹਨੂੰ ਅਸੀਂ ਖਤਮ ਕਰਾਂਗੇ ਜਦੋਂ ਸਾਡੀ ਜੇ ਸੈਂਟਰ ਦੇ ਵਿੱਚ ਸਰਕਾਰ ਆਉਂਦੀ। ਅਸੀਂ ਜਿਹੜਾ ਸਿਲੰਡਰ ਆ, ਜੋ ਪਹਿਲਾਂ ਰੇਟ ਸੀਗਾ ਉਦੋਂ ਹੀ ਚਾਰ ਸੌ ਕੁਛ ਰੁਪਏ, ਉਹੀ ਹੀ ਰਹੇਗਾ, ਨਾ ਕਿ ਵਧੇਗਾ। ਔਰ ਇਹਦੇ ਵਿੱਚ ਜਿਹੜੇ ਬਾਕੀ ਰਾਸ਼ਨ ਦਾ ਲੈ ਗਿਆ, ਮਹਿੰਗਾਈ ਜਿੱਦਾਂ ਵੀ ਆ, ਹਰ ਇੱਕ ਚੀਜ਼ ਨੂੰ ਘਟਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਦੇਸ਼ਰਾਜ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਚੰਡੀਗੜ੍ਹ। ਮਨੀਸ਼ ਜੀ।